ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਪਸ਼ੂਆਂ ਦੀ ਰਾਖੀ ਸੁਣੋ। ਮਹਿਤਾ ਕਾਲੂ ਜੀ ਨੇ ਇੱਕ ਵਾਰ ਗੁਰੂ ਨਾਨਕ ਜੀ ਨੂੰ ਪਸ਼ੂ ਚਰਾਉਣ ਲਈ ਭੇਜਿਆ। ਗੁਰੂ ਸਾਹਿਬ ਪਸ਼ੂਆਂ ਨੂੰ ਚਰਾਦੇ ਚਰਾਦੇ ਇੱਕ ਖੇਤ ਦੇ ਕੋਲੋਂ ਲੰਘ ਰਹੇ ਸਨ, ਜਿੱਥੇ ਉਹਨਾਂ ਨੇ ਝੋਨੇ ਦੀ ਫਸਲ ਵੇਖੀ। ਉਹਨਾਂ ਨੇ ਮਹਿਸੂਸ ਕੀਤਾ ਕਿ ਪਸ਼ੂਆਂ ਨੂੰ ਪਿਆਸ ਲੱਗੀ ਹੋਵੇਗੀ, ਪਰ ਉਹ ਪਸ਼ੂਆਂ ਨੂੰ ਫਸਲ ਦੇ ਨੇੜੇ ਵੀ ਨਹੀਂ ਜਾਣ ਦੇਣਾ ਚਾਹੁੰਦੇ ਸਨ। ਤਦ ਗੁਰੂ ਨਾਨਕ ਜੀ ਨੇ ਆਪਣੇ ਮਨ ਦੀ ਸ਼ਕਤੀ ਨਾਲ ਇੱਕ ਅਜਿਹਾ ਚਮਤਕਾਰ ਕੀਤਾ ਕਿ ਪਸ਼ੂਆਂ ਨੂੰ ਪਾਣੀ ਦੀ ਜ਼ਰੂਰਤ ਮਹਿਸੂਸ ਹੋਈ ਅਤੇ ਉਹਨਾਂ ਨੇ ਆਲੇ ਦੁਆਲੇ ਖੇਤਾਂ ਵਿੱਚੋਂ ਪਾਣੀ ਪੀਣਾ ਸ਼ੁਰੂ ਕਰ ਦਿੱਤਾ। ਉਹ ਪਸ਼ੂਆਂ ਨੂੰ ਸਹੀ ਢੰਗ ਨਾਲ ਚਰਾਦੇ ਰਹੇ ਅਤੇ ਇਹ ਵੀ ਯਕੀਨੀ ਬਣਾਇਆ ਕਿ ਉਹ ਕਿਸੇ ਦੇ ਖੇਤ ਨੂੰ ਕੋਈ ਨੁਕਸਾਨ ਨਾ ਪਹੁੰਚਾਉਣ। ਇਸੇ ਤਰ੍ਹਾਂ ਇੱਕ ਹੋਰ ਸਾਖੀ ਹੈ, ਜਦੋਂ ਗੁਰੂ ਨਾਨਕ ਜੀ ਇੱਕ ਦਿਨ ਪਸ਼ੂ ਚਰਾਦੇ ਹੋਏ ਗਰਮੀ ਦੇ ਕਾਰਨ ਇੱਕ ਦਰੱਖਤ ਹੇਠਾਂ ਸੌਂ ਗਏ। ਜਿਵੇਂ ਹੀ ਸੂਰਜ ਦੀ ਦਿਸ਼ਾ ਬਦਲੀ, ਸੂਰਜ ਦੀ ਗਰਮੀ ਉਹਨਾਂ ਦੇ ਚਿਹਰੇ 'ਤੇ ਪੈਣ ਲੱਗੀ। ਇਹ ਦੇਖ ਕੇ ਇੱਕ ਵੱਡੇ ਸੱਪ ਨੇ ਆਪਣਾ ਫਣ ਫੈਲਾ ਉਹਨਾਂ 'ਤੇ ਛਾਂ ਕਰ ਦਿੱਤੀ। ਜਦੋਂ ਪਿੰਡ ਦੇ ਮੁਖੀ ਰਾਏ ਬੁਲਾਰ ਨੇ ਇਹ ਦ੍ਰਿਸ਼ ਦੇਖਿਆ ਤਾਂ ਉਹ ਹੈਰਾਨ ਰਹਿ ਗਏ ਕਿ ਇੱਕ ਸੱਪ ਗੁਰੂ ਜੀ ਦੀ ਰੱਖਿਆ ਕਰ ਰਿਹਾ ਹੈ। ਇਸ ਤੋਂ ਉਹਨਾਂ ਨੂੰ ਯਕੀਨ ਹੋਇਆ ਕਿ ਗੁਰੂ ਨਾਨਕ ਕੋਈ ਆਮ ਬੱਚਾ ਨਹੀਂ, ਸਗੋਂ ਰੱਬ ਦਾ ਭੇਜਿਆ ਹੋਇਆ ਕੋਈ ਖਾਸ ਇਨਸਾਨ ਹੈ। ਇਹ ਸਾਖੀਆਂ ਸਾਨੂੰ ਇਹ ਸਿਖਾਉਂਦੀਆਂ ਹਨ ਕਿ ਗੁਰੂ ਨਾਨਕ ਦੇਵ ਜੀ ਸਾਰੇ ਜੀਵਾਂ ਪਾਸੇ ਕਰਕੇ ਬੇਜ਼ਬਾਨ ਪਸ਼ੂਆਂ ਨਾਲ ਬਹੁਤ ਪਿਆਰ ਕਰਦੇ ਸਨ ਅਤੇ ਉਹਨਾਂ ਦੀ ਰਾਖੀ ਕਰਦੇ ਸਨ। ਉਹਨਾਂ ਲਈ ਸਭ ਜੀਵ ਬਰਾਬਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।